ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਫ਼ਰ ਸਾਂਝਾ ਕਰ ਰਹੇ ਹਾਂ ਸੀਤੋ ਗੁੰਨੋ ਤੋਂ ਲੈ ਕੇ ਮਲੋਟ ਤੱਕ ਦਾ। ਸੀਤੋ ਗੁੰਨੋ ਤਹਿਸੀਲ ਅਬੋਹਰ, ਜ਼ਿਲ੍ਹਾ ਫਾਜ਼ਿਲਕਾ ਦਾ ਪਿੰਡ ਆ ਤੇ ਆਪਾਂ ਇੱਥੋਂ ਮਲੋਟ ਤੱਕ ਦਾ ਸਫ਼ਰ ਤੁਹਾਡੇ ਨਾਲ ਸਾਂਝਾ ਕਰਾਂਗੇ। ਦੋਸਤੋ, ਮਲੋਟ ਇੱਥੋਂ ਤਕਰੀਬਨ 25-30 ਕਿਲੋਮੀਟਰ ਆ। ਖੱਬੇ ਪਾਸੇ ਜਿਹੜਾ ਰੋਡ ਆ, ਇਹ ਦੋਸਤੋ ਰਾਜਸਥਾਨ ਆ, ਮਟੀਲੀ ਹਨੂਮਾਨਗੜ੍ਹ ਨੂੰ ਜਾ ਰਿਹਾ ਹੈ। ਸਾਹਮਣੇ ਅਬੋਹਰ ਨੂੰ ਰੋਡ ਜਾ ਰਿਹਾ ਤੇ ਸੱਜੇ ਹੱਥ ਆਪਾਂ ਇੱਥੋਂ ਮੁੜ ਕੇ ਜਾਵਾਂਗੇ ਮਲੋਟ ਵੱਲ ਨੂੰ। ਤੇ ਜਿਹੜੇ ਪਾਸਿਓਂ ਆਪਾਂ ਆ ਰਹੇ ਹਾਂ, ਇਹ ਰੋਡ ਦੋਸਤੋ ਮੰਡੀ ਡੱਬਵਾਲੀ, ਸਿਰਸਾ, ਹਿਸਾਰ ਤੇ ਅੱਗੇ ਦਿੱਲੀ ਨੂੰ ਚਲਾ ਜਾਂਦਾ ਹੈ। ਇੱਥੋਂ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਕਿ 25-30 ਕਿਲੋਮੀਟਰ ਦੀ ਦੂਰੀ ਤੇ ਮਲੋਟ ਸ਼ਹਿਰ ਆਉਂਦਾ ਹੈ ਤੇ ਇਹਦੇ ਵਿੱਚ ਆਪਾਂ ਸਾਰਾ ਜਿਹੜਾ ਇਹ ਰੋਡ ਦਾ ਸਫ਼ਰ ਤੁਹਾਡੇ ਨਾਲ ਸਾਂਝਾ ਕਰਾਂਗੇ। ਇਹ ਥੋੜ੍ਹਾ ਜਿਹਾ ਇੱਥੋਂ ਰਸਤਾ ਜਿਹੜਾ ਖਰਾਬ ਆ, ਇਸ ਦੀ ਰਿਪੇਅਰ ਚੱਲ ਰਹੀ ਆ ਤੇ ਬਾਕੀ ਜਿਹੜਾ ਇਹ ਰੋਡ ਆ ਸਾਰਾ ਤਕਰੀਬਨ ਵਧੀਆ ਬਣਿਆ ਹੋਇਆ। ਦੋਨਾਂ ਪਾਸੇ ਇਸ ਦੇ ਦਰਖਤ ਵੀ ਨੇ ਤੇ ਬੜਾ ਵਧੀਆ ਮਾਹੌਲ ਆ ਇਸ ਰੋਡ ਦਾ। ਇਹਦੇ ਤੇ ਕਿਹੜੇ ਕਿਹੜੇ ਪਿੰਡ ਆਉਂਦੇ ਆ, ਉਹ ਵੀ ਤੁਹਾਨੂੰ ਦਿਖਾਵਾਂਗੇ, ਉਹਨਾਂ ਪਿੰਡਾਂ ਦੇ ਬਾਰੇ ਵੀ ਦੱਸਾਂਗੇ। ਤੇ ਦੋਸਤੋ, ਜੁੜੇ ਰਹੋ ਤੁਸੀਂ, ਇਹ ਵੀਡੀਓ ਸਾਡੀ ਸਾਰੀ ਐਂਡ ਤੱਕ ਦੇਖਿਓ। ਦੂਰ ਦੁਰਾਡੇ ਬੈਠੇ ਸੱਜਣਾਂ ਦੀਆਂ ਯਾਦਾਂ ਵੀ ਤਾਜ਼ਾ ਹੋ ਜਾਂਦੀਆਂ ਨੇ, ਜਿਹੜੇ ਕਦੀ ਇਹਨਾਂ ਪਿੰਡਾਂ ਦੇ ਵਿੱਚ ਦੀ ਗੁਜ਼ਰੇ ਹੁੰਦੇ ਆ ਜਾਂ ਕਿਸੇ ਨੇ ਕੋਈ ਡਿਊਟੀ ਕੀਤੀ ਹੁੰਦੀ ਆ, ਤਾਂ ਦੂਰ ਬੈਠੇ ਸੱਜਣ ਵੀ ਇਹਨਾਂ ਵੀਡੀਓ ਨੂੰ ਬਹੁਤ ਪਸੰਦ ਕਰਦੇ ਆ ਤੇ ਉਸੇ ਕਰਕੇ ਵੱਖੋ ਵੱਖ ਸੜਕਾਂ ਦੀਆਂ ਵੀਡੀਓ ਤੁਹਾਡੇ ਨਾਲ ਅਸੀਂ ਸਾਂਝੀਆਂ ਕਰਦੇ ਰਹਿੰਦੇ ਆ ਕਿ ਪੁਰਾਣੀਆਂ ਯਾਦਾਂ ਤਾਜ਼ਾ ਹੋ ਜਾਣ। ਦੋਸਤੋ, ਇੱਥੋਂ ਹੁਣ ਜਦੋਂ ਆਪਾਂ ਜਾ ਰਹੇ ਹਾਂ ਤਾਂ ਸਭ ਤੋਂ ਪਹਿਲਾਂ ਸੱਜੇ ਪਾਸੇ ਪਿੰਡ ਆਉਂਦਾ ਹੈ ਮਹਿਰਾਜਪੁਰਾ, ਜਿਸ ਨੂੰ ਦੋਸਤੋ ਮਹਿਰਾਣਾ ਵੀ ਕਹਿੰਦੇ ਆ। ਇੱਥੇ ਝੁਮਕੋ ਦੇਵੀ ਸਕੂਲ ਵੀ ਬਹੁਤ ਮਸ਼ਹੂਰ ਹੈ ਇੱਥੋਂ ਦਾ। ਮਹਿਰਾਜਪੁਰ ਧੋਰਾ ਪਿੰਡ ਆ, ਸੱਜੇ ਪਾਸੇ ਇੱਥੇ ਰਹਿ ਜਾਂਦਾ ਹੈ। ਧੋਰਾ ਟਿੱਬਿਆਂ ਨੂੰ ਕਿਹਾ ਜਾਂਦਾ ਸੀ ਤੇ ਮਹਿਰਾਜਪੁਰ ਆ ਜਿਹੜਾ ਉਹ ਪਿੰਡ ਦਾ ਨਾਮ ਆ। ਉਸ ਨੂੰ ਆਪਾਂ ਕ੍ਰਾਸ ਕੀਤਾ ਹੈ। ਇਹ ਮੇਨ ਰੋਡ ਤੋਂ ਥੋੜ੍ਹਾ ਜਿਹਾ ਹਟਵਾਂ ਸੱਜੇ ਹੱਥ ਆ। ਉਸ ਤੋਂ ਬਾਅਦ ਜਿਹੜਾ ਪਿੰਡ ਆਉਂਦਾ ਉਹ ਬਹਾਦਰ ਖੇੜਾ ਆਉਂਦਾ ਹੈ। ਖੱਬੇ ਹੱਥ ਇਹ ਬੋਰਡ ਲੱਗਾ ਹੋਇਆ, ਇੱਥੋਂ ਇਹ ਸੜਕ ਮੁੜਦੀ ਆ। ਗੁੱਗੂ ਗਿੱਲ ਦੀ ਫਿਲਮ ਪੁੱਤ ਜੱਟਾਂ ਦੇ, ਉਹ ਫਿਲਮ ਦੀ ਜਿਹੜੀ ਸ਼ੂਟਿੰਗ ਸੀ ਉਹ ਕਾਫੀ ਸਾਰੀ ਬਹਾਦਰ ਖੇੜਾ ਦੇ ਵਿੱਚ ਹੋਈ ਸੀ। ਉਹ ਵੀ ਆਪਾਂ ਵੀਡੀਓ ਤੁਹਾਡੇ ਨਾਲ ਪਹਿਲਾਂ ਸਾਂਝੀ ਕਰ ਚੁੱਕੇ ਹਾਂ। ਇਹ ਬਹਾਦਰ ਖੇੜੇ ਤੋਂ ਅੱਗੇ ਕੇਰਾ ਖੇੜਾ ਤੇ ਇੱਧਰ ਵੱਖੋ ਵੱਖ ਪਿੰਡਾਂ ਨੂੰ ਇਹ ਸੜਕ ਚਲੀ ਜਾਂਦੀ ਆ। ਉਸ ਤੋਂ ਬਾਅਦ ਦੋਸਤੋ, ਜਦੋਂ ਆਪਾਂ ਅੱਗੇ ਵਧਦੇ ਹਾਂ ਤਾਂ ਫਿਰ ਜਿਹੜੇ ਮੇਨ ਰੋਡ ਤੇ ਦੋ ਪਿੰਡ ਆਉਂਦੇ ਆ ਇਕੱਠੇ, ਉਹ ਭਾਈ ਕੇਰਾ ਤੇ ਬਲੋਚ ਕੇਰਾ ਜਿਹੜੇ ਪਿੰਡ ਮਸ਼ਹੂਰ ਨੇ। ਇੱਥੋਂ ਤੁਹਾਨੂੰ ਦੱਸ ਦਈਏ ਕਿ ਖੱਬੇ ਹੱਥ ਗੁੱਗੂ ਗਿੱਲ ਸਾਹਿਬ ਦਾ ਪਿੰਡ ਮਾਣੀ ਖੇੜਾ, ਉਹ ਵੀ ਤਕਰੀਬਨ 3-4 ਕਿਲੋਮੀਟਰ ਦੀ ਦੂਰੀ ਤੇ ਹੀ ਰਹਿ ਜਾਂਦਾ, ਬਿਲਕੁਲ ਨਜ਼ਦੀਕ ਆ। ਇਹ ਜਿਹੜੇ ਰੋਡ ਤੇ ਪਿੰਡ ਨੇ ਭਾਈ ਕੇਰਾ ਤੇ ਬਲੋਚ ਕੇਰਾ, ਜਿਹੜਾ ਖੱਬੇ ਹੱਥ ਬਲੋਚ ਕੇਰਾ ਤੇ ਸੱਜੇ ਹੱਥ ਪਿੰਡ ਭਾਈ ਖੇਰਾ ਹੈ। ਇਹਨਾਂ ਪਿੰਡਾਂ ਨੂੰ, ਬਲੋਚ ਕੇਰੇ ਨੂੰ ਫਰੀਦ ਖੇੜਾ ਵੀ ਕਿਹਾ ਜਾਂਦਾ ਤੇ ਭਾਈ ਖੇਰੇ ਨੂੰ ਮਹਿਮੂਦ ਖੇੜਾ ਵੀ ਕਿਹਾ ਜਾਂਦਾ ਹੈ। ਇੱਥੇ ਵੀ ਇੱਕ ਤਰ੍ਹਾਂ ਦਾ ਜਿਹੜਾ ਚੁਰਸਤਾ ਬਣਦਾ ਤੇ ਕਾਫੀ ਸਾਰੇ ਜਿਹੜੇ ਵੱਖੋ ਵੱਖ ਪਿੰਡਾਂ ਨੂੰ ਇੱਥੋਂ ਰਸਤੇ ਨਿਕਲਦੇ ਨੇ। ਇਹ ਜਿਹੜਾ ਬਲੋਚ ਕੇਰਾ ਪਿੰਡ ਆ, ਇੱਥੇ ਲਹਿੰਦੇ ਪੰਜਾਬ ਦੇ ਲਲਿਆਣੀ ਪਿੰਡ ਤੋਂ ਆ ਕੇ ਵੀ ਬਹੁਤ ਸਾਰੇ ਪਰਿਵਾਰ ਵਸੇ ਆ। ਭਾਈ ਕੇਰਾ ਪਿੰਡ ਉਹੀ ਆ ਜਿੱਥੇ ਫਿਲਮ ਲਾਹੌਰੀਏ, ਸੌਂਕਣੇ ਸੌਂਕਣੇ, ਕਾਫੀ ਸਾਰੀਆਂ ਪੰਜਾਬੀ ਫਿਲਮਾਂ ਦੀ ਸ਼ੂਟਿੰਗ ਹੋਈ ਹੈ। ਇੱਥੋਂ ਖੱਬੇ ਹੱਥ ਜਿਹੜਾ ਸ਼ਾਮ ਖੇੜਾ, ਡੱਬਵਾਲੀ ਢਾਬ ਇੱਧਰ ਨੂੰ ਚਲਾ ਜਾਂਦਾ ਤੇ ਸੱਜੇ ਹੱਥ ਜਿਹੜਾ ਰਸਤਾ ਦੋਸਤੋ, ਉਹ ਪਿੰਡ ਖੇਮਾ ਖੇੜਾ, ਖੁੱਬਣ ਇੱਧਰ ਨੂੰ ਚਲਾ ਜਾਂਦਾ ਹੈ। ਇਹ ਭਾਈ ਕੇਰਾ ਬਲੋਚ ਕੇਰਾ ਨੂੰ ਆਪਾਂ ਕ੍ਰਾਸ ਕਰਦੇ ਹੋਏ ਅੱਗੇ ਮਲੋਟ ਵੱਲ ਨੂੰ ਵਧ ਰਹੇ ਹਾਂ। ਦੋਸਤੋ, ਇਹ ਤਕਰੀਬਨ ਮਲੋਟ ਤੇ ਸੀਤੋ ਗੁੰਨੋ ਦੇ ਕਹਿ ਸਕਦੇ ਹਾਂ ਕਿ ਅੱਧ ਕੁ ਵਿਚਾਲੇ ਆ। ਉਸ ਤੋਂ ਬਾਅਦ ਅੱਗੇ ਜਿਹੜੀ ਮੇਨ ਰੋਡ ਤੇ ਆਉਂਦੀ ਆ, ਉਹ ਢਾਣੀ ਕੁੰਦਨ ਸਿੰਘ ਆਉਂਦੀ ਆ। ਇਹ ਵੀ ਲਹਿੰਦੇ ਪੰਜਾਬ ਦੇ ਵਿੱਚੋਂ ਆ ਕੇ ਸਰਦਾਰ ਕੁੰਦਨ ਸਿੰਘ ਦੇ ਨਾਮ ਤੇ ਇੱਕ ਢਾਣੀ ਬਣੀ ਤੇ ਉਹਨਾਂ ਦੇ ਨਾਮ ਤੇ ਹੀ ਇਸ ਢਾਣੀ ਦਾ ਨਾਮ ਢਾਣੀ ਕੁੰਦਨ ਸਿੰਘ ਵਾਲੀ ਮਸ਼ਹੂਰ ਹੋਇਆ। ਇੱਥੋਂ ਥੋੜ੍ਹਾ ਜਿਹਾ ਪਿੱਛੇ ਹਟਵਾਂ ਇੱਕ ਹੋਰ ਛੋਟਾ ਜਿਹਾ ਪਿੰਡ ਆ, ਢਾਣੀ ਬਰਕੀਆਂ ਵਾਲੀ। ਉਹ ਵੀ ਲਹਿੰਦੇ ਪੰਜਾਬ ਦੇ ਬਰਕੀ ਤੋਂ ਆ ਕੇ ਵਸਾਈ ਤੇ ਉਸ ਦਾ ਨਾਮ ਆ ਜਿਹੜਾ ਢਾਣੀ ਬਰਕੀਆਂ ਵਾਲੀ ਪਿਆ। ਇੱਥੋਂ ਸੱਜੇ ਹੱਥ ਇੱਕ ਰਸਤਾ ਕੰਗਣ ਖੇੜੇ ਪਿੰਡ ਨੂੰ ਚਲਾ ਜਾਂਦਾ ਹੈ। ਦੋਸਤੋ, ਇਹਨਾਂ ਪਿੰਡਾਂ ਤੋਂ ਨਾ ਬਹੁਤ ਸਾਰੇ ਵੱਖੋ ਵੱਖ ਜਿਹੜੇ ਪਿੰਡਾਂ ਨਾਲ ਜਿਹੜੇ ਰਸਤੇ ਜੁੜਦੇ ਨੇ। ਇੱਥੇ ਢਾਣੀ ਕੁੰਦਨ ਸਿੰਘ ਵਾਲੀ ਦਾ ਜਿਹੜਾ ਗੁਰਦੁਆਰਾ ਸਾਹਿਬ ਆ, ਬਿਲਕੁਲ ਮੇਨ ਰੋਡ ਤੇ ਆ। ਤੇ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ ਇੱਥੋਂ ਇਸ ਰੋਡ ਤੋਂ ਨਾ ਬਹੁਤ ਸਾਰੀਆਂ ਜਿਹੜੀਆਂ ਸੜਕਾਂ ਨੇ, ਉਹ ਵੱਖੋ ਵੱਖ ਜਿਹੜੀਆਂ ਸਾਨੂੰ ਪਿੰਡਾਂ ਦੇ ਨਾਲ ਜੋੜਦੀਆਂ ਨੇ। ਬਹੁਤ ਸਾਰੇ ਪਿੰਡ ਨੇ ਦੋਨਾਂ ਪਾਸੇ। ਜਿਸ ਤਰ੍ਹਾਂ ਤੁਹਾਨੂੰ ਦੱਸਿਆ ਕਿ ਖੱਬੇ ਹੱਥ ਸ਼ਾਮ ਖੇੜਾ ਪਿੰਡ ਆਉਂਦਾ ਹੈ, ਡੱਬਵਾਲੀ ਢਾਬ ਆਉਂਦਾ ਹੈ। ਇਸੇ ਤਰ੍ਹਾਂ ਸੱਜੇ ਪਾਸੇ ਕੰਗਣ ਖੇੜਾ, ਫੁੱਲੂ ਖੇੜਾ, ਦਿਓਣ ਖੇੜਾ, ਇਹ ਇੱਦਾਂ ਦੇ ਪਿੰਡ ਨੇ। ਇੱਥੇ ਇਹ ਛੋਟੀ ਜਿਹੀ ਇੱਕ ਢਾਣੀ ਆਉਂਦੀ ਹੈ, ਢਾਣੀ ਵਾਈਆਂ ਵਾਲੀ। ਇਹ ਮੇਨ ਰੋਡ ਤੋਂ ਥੋੜ੍ਹੀ ਜਿਹੀ ਪਿੱਛੇ ਹਟਵੀਂ ਆ। ਤੇ ਇਸ ਤੋਂ ਜਦੋਂ ਹੁਣ ਆਪਾਂ ਅੱਗੇ ਵਧ ਰਹੇ ਹਾਂ ਤਾਂ ਅੱਗੇ ਸੱਜੇ ਹੱਥ ਜਿਹੜਾ ਪਿੰਡ ਆਉਂਦਾ ਡੱਬਵਾਲੀ ਮਲਕੋਕੀ, ਇਹ ਵੀ ਮੇਨ ਰੋਡ ਤੋਂ ਥੋੜ੍ਹਾ ਜਿਹਾ ਪਿੱਛੇ ਹਟਵਾਂ ਹੈ। ਡੱਬਵਾਲੀ ਮਲਕੋਕੀ, ਇੱਥੋਂ ਸੱਜੇ ਹੱਥ ਰਸਤਾ ਜਾਂਦਾ ਤੇ ਖੱਬੇ ਹੱਥ ਦੋਸਤੋ ਇੱਥੋਂ ਫਿਰ ਆਪਾਂ ਸ਼ਾਮ ਖੇੜੇ ਨੂੰ ਜਾ ਸਕਦੇ ਹਾਂ, ਸਿੱਧਾ ਰੋਡ ਇੱਥੋਂ ਜਾਂਦਾ। ਜਦੋਂ ਆਪਾਂ ਇੱਥੋਂ ਥੋੜ੍ਹਾ ਅੱਗੇ ਵਧੀਏ ਤਾਂ ਅੱਗੇ ਪਿੰਡ ਆਉਂਦਾ ਹੈ ਕੋਲਿਆਂ ਵਾਲੀ। ਇਹ ਵੀ 1947 ਦੀ ਵੰਡ ਤੋਂ ਪਹਿਲਾਂ ਇੱਥੇ ਕਾਫੀ ਮੁਸਲਮਾਨ ਪਰਿਵਾਰ ਵੀ ਰਹਿੰਦੇ ਸੀ। ਇਹ ਕੋਲਿਆਂ ਵਾਲੀ ਪਿੰਡ ਆ, ਇਹ ਵੀ ਲਗਭਗ ਮੇਨ ਰੋਡ ਦੇ ਉੱਪਰ ਹੀ ਵਸਿਆ ਹੋਇਆ ਹੈ। ਡੱਬਵਾਲੀ ਮਲਕੋਕੀ ਤੇ ਕੋਲਿਆਂ ਵਾਲੀ, ਇਹਨਾਂ ਪਿੰਡਾਂ ਦੀ ਜਿਹੜੀ ਆਪਸੀ ਦੂਰੀ ਆ, ਉਹ ਕੋਈ ਜ਼ਿਆਦਾ ਨਹੀਂ ਆ, ਬਹੁਤ ਘੱਟ ਦੂਰੀ ਆ। ਲਹਿੰਦੇ ਪੰਜਾਬ ਤੋਂ ਇੱਕ ਦੋਸਤ ਨੇ ਫਰਮਾਇਸ਼ ਵੀ ਕੀਤੀ ਸੀ ਕੋਲਿਆਂ ਵਾਲੀ ਪਿੰਡ ਵੇਖਣ ਦੀ ਤੇ ਉਹਨਾਂ ਨੂੰ ਅਸੀਂ ਵੀਡੀਓ ਕਲਿੱਪ ਸਾਂਝੀ ਵੀ ਕੀਤੀ ਸੀ। ਤੇ ਇਹ ਅੱਜ ਅਸੀਂ ਪਿੰਡ ਕੋਲਿਆਂ ਵਾਲੀ ਨੂੰ ਹੁਣ ਕ੍ਰਾਸ ਕਰ ਰਹੇ ਹਾਂ। ਇੱਥੇ ਖੱਬੇ ਹੱਥ ਆਪਾਂ ਦੇਖ ਰਹੇ ਹਾਂ ਕਿ ਬਹੁਤ ਸ਼ਾਨਦਾਰ ਗੁਰਦੁਆਰਾ ਸਾਹਿਬ ਦੀ ਇਮਾਰਤ ਆ, ਉਸ ਦੇ ਵੀ ਆਪਾਂ ਦਰਸ਼ਨ ਕਰ ਰਹੇ ਹਾਂ। ਤੇ ਦੋਸਤੋ, ਇੱਥੋਂ ਹੁਣ ਆਪਾਂ ਖੱਬੇ ਹੱਥ ਜਿਹੜਾ ਰਸਤਾ ਮੁੜੇਗਾ, ਉਹ ਫਿਰ ਬੁਰਜ ਸਿੱਧਵਾਂ ਪਿੰਡ ਦੇ ਨਾਲ ਤੇ ਅੱਗੇ ਡੱਬਵਾਲੀ ਢਾਬ, ਗੁਰੂਸਰ, ਇਹਨਾਂ ਪਿੰਡਾਂ ਵੱਲ ਨੂੰ ਇੱਥੋਂ ਸੜਕ ਚਲੀ ਜਾਂਦੀ ਹੈ। ਚਾਹੇ ਆਪਾਂ ਸਰਾਵਾਂ ਬੋਦਲਾਂ ਕਬਰ ਵਾਲਾ ਜਾਣਾ ਹੈ ਤਾਂ ਵਾਇਆ ਬੁਰਜ ਸਿੱਧਵਾਂ ਹੋ ਕੇ ਚਲੇ ਜਾਂਦੇ ਆ। ਤੇ ਇੱਥੋਂ ਸੱਜੇ ਹੱਥ ਜਿਹੜਾ ਉਹੀ ਪਿੰਡਾਂ ਵਾਲੇ ਰਸਤੇ ਆ, ਕੋਲਿਆਂ ਵਾਲੀ, ਡੱਬਵਾਲੀ, ਮਲਕੋਕੀ, ਕੰਗਣ ਖੇੜਾ, ਫੁੱਲੂ ਖੇੜਾ ਤੇ ਅੱਗੇ ਮੇਰਾ ਪਿੰਡ ਸ਼ੇਰਾਂ ਵਾਲਾ, ਇਹਨਾਂ ਪਿੰਡਾਂ ਨੂੰ ਵੀ ਇੱਥੋਂ ਦੀ ਜਿਹੜੀਆਂ ਮਿੰਨੀਆਂ ਬੱਸਾਂ ਨੇ, ਛੋਟੇ ਹੁੰਦੇ ਉਹਨਾਂ ਤੇ ਅਸੀਂ ਬਹੁਤ ਸਫ਼ਰ ਵੀ ਕੀਤਾ। ਉਸ ਤੋਂ ਬਾਅਦ ਦੋਸਤੋ, ਅੱਗੇ ਜਿਹੜਾ ਪਿੰਡ ਆਉਂਦਾ ਉਹ ਛਾਪਿਆਂ ਵਾਲੀ ਪਿੰਡ ਆਉਂਦਾ ਹੈ। ਤੇ ਛਾਪਿਆਂ ਵਾਲੀ ਪਿੰਡ ਬਹੁਤ ਸਾਰੇ ਜਿਹੜੇ ਦੋਸਤ ਨੇ ਉਹ ਹੋ ਸਕਦਾ ਕਿ ਇੱਥੇ ਜਿਹੜਾ GTB college ਸੀ ਉੱਥੇ ਪੜ੍ਹਾਈ ਵੀ ਕੀਤੀ ਹੋਵੇ। ਇੱਥੋਂ ਦਾ ਜਿਹੜਾ ਛਾਪਿਆਂ ਵਾਲੀ ਦਾ ਕਾਲਜ ਸੀ ਉਹ ਬਹੁਤ ਮਸ਼ਹੂਰ ਸੀ, ਬਹੁਤ ਦੂਰੋਂ ਦੂਰੋਂ ਦੋਸਤ ਮਿੱਤਰ ਇੱਥੇ ਪੜ੍ਹਦੇ ਵੀ ਰਹੇ ਆ। ਬਹੁਤ ਸਾਰੇ ਦੋਸਤਾਂ ਦੀਆਂ ਜਿਹੜੀਆਂ GTB college ਦੇ ਨਾਲ ਯਾਦਾਂ ਵੀ ਜੁੜੀਆਂ ਹੋਣਗੀਆਂ। ਬੇਸ਼ੱਕ ਅੱਜ ਉਹ ਕਾਲਜ ਵੀਰਾਨ ਹੋ ਚੁੱਕਾ। ਥੋੜ੍ਹਾ ਟਾਈਮ ਪਹਿਲਾਂ ਵੀਰ ਮਿੰਟੂ ਗੁਰੂਸਰੀਆ ਜੀ, ਉਹਨਾਂ ਨੇ ਵੀ ਇਹਦੇ ਤੇ ਇੱਕ ਵੀਡੀਓ ਪਾਈ ਸੀ। ਇਹ ਦੋਸਤੋ, ਆਪਾਂ ਕਾਲਜ ਨੂੰ ਕ੍ਰਾਸ ਕਰਕੇ ਪਿੰਡ ਛਾਪਿਆਂ ਵਾਲੀ ਨੂੰ ਕ੍ਰਾਸ ਕਰ ਰਹੇ ਹਾਂ। ਇੱਥੋਂ ਸੱਜੇ ਹੱਥ ਪਿੰਡ ਅਬੁਲ ਖੁਰਾਣਾ ਨੂੰ ਤੇ ਖੱਬੇ ਹੱਥ ਪਿੰਡ ਬੁਰਜ ਸਿੱਧਵਾਂ ਨੂੰ ਜਿਹੜੇ ਵੱਖੋ ਵੱਖ ਰਸਤੇ ਨਿਕਲਦੇ ਆ। ਪਿੰਡ ਛਾਪਿਆਂ ਵਾਲੀ ਬਿਲਕੁਲ ਮਲੋਟ ਦੇ ਨਜ਼ਦੀਕ ਹੀ ਰਹਿ ਜਾਂਦਾ ਹੈ, ਕਹਿ ਲਓ ਕਿ ਮਲੋਟ ਦੇ ਵਿੱਚ ਹੀ ਹੌਲੀ ਹੌਲੀ ਕਰਕੇ ਜਿਹੜਾ ਇਹ ਰਲਦਾ ਜਾ ਰਿਹਾ ਹੈ। ਇੱਥੋਂ 4-5 ਕਿਲੋਮੀਟਰ ਦੀ ਦੂਰੀ ਬਾਕੀ ਆ ਜਿਹੜਾ ਮਲੋਟ ਸ਼ਹਿਰ ਆ, ਜਿੱਥੋਂ ਤੱਕ ਆਪਾਂ ਅੱਜ ਦੀ ਵੀਡੀਓ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੋਸਤੋ, ਨਾਲੋਂ ਨਾਲ ਕਮੈਂਟ ਕਰਕੇ ਵੀ ਜ਼ਰੂਰ ਦੱਸਿਆ ਜੇ ਕਿ ਤੁਸੀਂ ਸਾਡੀ ਵੀਡੀਓ ਕਿੱਥੋਂ ਦੇਖ ਰਹੇ ਹੋ ਤੇ ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ। ਅੱਗੇ ਦੋਸਤਾਂ ਦੇ ਨਾਲ ਵੀ ਵੀਡੀਓ ਸਾਂਝੀ ਕਰਿਓ ਤਾਂ ਕਿ ਦੂਰ ਦੁਰੇਡੇ ਬੈਠੇ ਸੱਜਣ ਇਸ ਪੁਰਾਣੀਆਂ ਸੜਕਾਂ, ਪੁਰਾਣੇ ਇੱਧਰ ਜਿਹੜੇ ਪਿੰਡਾਂ ਦੀਆਂ ਅਗਰ ਕਿਸੇ ਦੀਆਂ ਯਾਦਾਂ ਨੇ ਤਾਂ ਉਹ ਆਪਣੀਆਂ ਸਾਂਝੀਆਂ ਵੀ ਜ਼ਰੂਰ ਕਰਿਆ ਜੇ। ਤਾਂ ਦੋਸਤੋ, ਆਪਾਂ ਬਿਲਕੁਲ ਪਹੁੰਚ ਚੁੱਕੇ ਹਾਂ ਸ਼ਹਿਰ ਮਲੋਟ ਦੇ ਨਜ਼ਦੀਕ ਤੇ ਇੱਥੋਂ ਜਿਹੜਾ ਮਲੋਟ ਦੇ ਦਾਨੇ ਵਾਲਾ ਚੌਂਕ ਆਉਂਦਾ, ਜਿੱਥੇ ਜਾ ਕੇ ਇਹ ਸੜਕ ਮਿਲਦੀ ਆ। ਤੇ ਜਿਹੜਾ ਸੱਜੇ ਹੱਥ ਦੋਸਤੋ ਦਾਨੇ ਵਾਲੇ ਚੌਂਕ ਤੋਂ ਰੋਡ ਆ, ਉਹ ਉਹੀ ਮੰਡੀ ਡੱਬਵਾਲੀ ਨੂੰ ਜਾਂਦਾ ਤੇ ਖੱਬੇ ਹੱਥ ਦੋਸਤੋ ਸ਼ਹਿਰ ਮਲੋਟ ਦੇ ਵਿੱਚ ਆਪਾਂ ਐਂਟਰੀ ਕਰ ਲਈਏ, ਸਾਹਮਣੇ ਦਾਨੇ ਵਾਲਾ ਚੌਂਕ ਦੇ ਨਾਮ ਨਾਲ ਮਸ਼ਹੂਰ ਆ। ਤੇ ਦੋਸਤੋ, ਵੀਡੀਓ ਨੂੰ ਅੱਗੇ ਦੋਸਤਾਂ ਦੇ ਨਾਲ ਵੱਧ ਤੋਂ ਵੱਧ ਸਾਂਝੀ ਜ਼ਰੂਰ ਕਰਿਆ ਜੇ ਤੇ ਜਲਦੀ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ।